ਅਸੀਂ ਢੂੰਡਦੇ ਹਾਂ, ਲੱਭਦੇ ਹਾਂ ਕਿ ਚਲੋ ਇੱਥੇ ਭਾਈ ਕੁਛ ਪਲ ਲਈ ਸਹਾਰਾ ਲਈਏ ਤੇ ਬੈਠੀਏ। ਤੇ ਅਕਸਰ ਹੀ ਆਪਾਂ ਉਸ ਜੇ ਮੰਨ ਲਓ ਉਸ ਕੁਰਸੀ ਟੇਬਲ ਤੇ ਕੁਛ ਗੰਦਗੀ ਲੱਗੀ ਹੈ, ਆਪਾਂ ਉਹਨੂੰ ਸਾਫ਼ ਕਰਕੇ ਬੈਠਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਸਨੇ ਸਾਫ਼ ਇਸ ਲਈ ਕੀਤੀ ਹੈ ਕਿ ਉਸਨੇ ਇੱਥੇ ਪੱਕਾ ਬੈਠਣਾ। ਜੇ ਪੱਕੇ ਦੀ ਗੱਲ ਸੋਚੇਗਾ, ਜੇ ਉੱਥੇ ਹੀ ਉਸ ਕੁਰਸੀ ਦੇ ਨਾਲ ਜੁੜਿਆ ਰਹੇਗਾ, ਬੈਠਾ ਰਹੇਗਾ, ਟ੍ਰੇਨ ਆਏਗੀ, ਗੁਜ਼ਰ ਜਾਏਗੀ, ਤੂੰ ਬੈਠੇ ਦਾ ਬੈਠਾ, ਤੂੰ ਸਫ਼ਰ ਨਹੀਂ ਕਰ ਸਕਦਾ। ਕੁਛ ਪਲ ਲਈ ਤੂੰ ਬੈਠਾ ਉੱਥੇ, ਠੀਕ ਆ ਭਾਈ, ਆਪਣੇ ਆਲੇ ਦੁਆਲੇ ਕੋਈ ਸੈਟਿੰਗ ਕੀਤੀ ਹੈ, ਉੱਥੇ ਬੈਠੇ ਨੇ ਕੁਛ ਆਰਡਰ ਵੀ ਦਿੱਤਾ, ਖਾ ਪੀ ਵੀ ਲਿਆ, ਪਰ ਨਾ ਤੂੰ ਉੱਥੇ ਖਾਣ ਪੀਣ ਲਈ ਬੈਠਾ ਹੈ, ਨਾ ਹੀ ਉਸ ਕੁਰਸੀ ਦੇ ਉੱਤੇ ਜਿਸ ਟੇਬਲ ਤੇ ਤੂੰ ਬੈਠਾ ਹੈ ਉਹਦੇ ਵਾਸਤੇ ਤੂੰ ਸਦੀਵ ਲਈ ਟਿਕਾਣਾ ਰੱਖਣਾ, ਉਹ ਤਾਂ ਤੇਰੀ ਮੰਜ਼ਿਲ ਨਹੀਂ ਨਾ। ਉੱਥੇ ਤਾਂ ਭਾਈ ਕੁਛ ਪਲ ਲਈ ਤੂੰ ਸਹਾਰਾ ਲਿਆ, ਅਸਲੀ ਮੰਜ਼ਿਲ ਤਾਂ ਟ੍ਰੇਨ ਆਵੇਗੀ, ਖਿੜਕੀਆਂ ਦਰਵਾਜ਼ੇ ਖੁੱਲਣਗੇ ਤੇ ਭਾਈ ਫੇਰ ਉਹਦੇ ਵਿੱਚ ਤੂੰ ਸਫ਼ਰ ਕਰੇਂਗਾ, ਯਾਤਰਾ ਤੇਰੀ ਤਦ ਸਫਲ ਆਰੰਭ ਹੋਵੇਗੀ, ਤਦ ਜਾ ਕੇ ਤੂੰ ਮੰਜ਼ਿਲ ਤੇ ਪਹੁੰਚੇਗਾ। ਉਸੇ ਤਰ੍ਹਾਂ ਹੀ ਇਹ ਸੰਸਾਰ ਹੈ। ਇਹ ਸੰਸਾਰ ਵੀ ਇੱਕ ਪਲੇਟਫਾਰਮ ਹੈ। ਇੱਥੇ ਗੱਡੀਆਂ ਆਉਂਦੀਆਂ ਨੇ, ਜਾਂਦੀਆਂ ਨੇ। ਕਿਹੜੀਆਂ ਗੱਡੀਆਂ? ਆਤਮਾ। ਕੁਛ ਆਤਮਾ ਦਾ ਜਨਮ ਸਰੀਰ, ਮਨੁੱਖਾ ਸਰੀਰ ਵਿੱਚ ਹੁੰਦਾ ਹੈ, ਕੁਛ ਆਤਮਾ ਦਾ ਜੀਵ ਜੰਤੂਆਂ 'ਚ ਹੁੰਦਾ ਹੈ, ਅਲੱਗ-ਅਲੱਗ ਹੈ। ਜਿੰਨੀਆਂ ਜਾਂਦੀਆਂ ਉਨੀਆਂ ਆਉਂਦੀਆਂ ਵੀ ਹੈ। ਇਹ ਆਵਣਾ ਜਾਵਣਾ ਲੱਗਿਆ ਹੋਇਆ ਹੈ। ਹੁਣ ਜੋ ਮਨੁੱਖ ਸੋਚਦਾ ਕਿ ਇੱਥੇ ਭਾਈ ਹੁਣ ਸਭ ਨੂੰ ਪਤਾ ਆਵਣ ਜਾਣ ਤਾਂ ਲੱਗੇ ਹੋਏ ਹੈ, ਪਰ ਜੋ ਮਨੁੱਖ ਸੋਚ ਲੈਂਦਾ ਮੈਂ ਰਹਿਣਾ ਹੀ ਇੱਥੇ ਹੈ, ਇਸ ਟਿਕਾਣੇ ਨੂੰ ਮਜ਼ਬੂਤ ਕਰਨ ਲੱਗਿਆ ਹੋਇਆ, ਇਸ ਟਿਕਾਣੇ ਦੇ ਨਾਲ ਪ੍ਰੀਤ ਤਕੜੀ ਪਾਈ ਹੈ। ਤੂੰ ਕੇਵਲ ਤੋਂ ਕੇਵਲ ਇੱਥੇ ਇੱਕ ਮੁਸਾਫਰ ਹੈ, ਇੱਕ ਮੁਸਾਫਰ ਦੀ ਨਿਆਈ ਆਇਆ ਇਹ ਜੋ ਮਨੁੱਖ ਹੈ ਨਾ। ਠੀਕ ਆ ਭਾਈ, ਇਹਦੀ ਜੋ ਬੈਠਣ ਦੀ ਮਿਆਦ ਹੈ ਕੁਛ ਲੰਬੀ ਹੈ, ਦਸ ਵੀਹ ਪੰਜਾਹ ਸੌ ਸਾਲ ਤੱਕ ਬਹਿੰਦਾ ਇੱਥੇ। ਜਦ ਤੱਕ ਵਾਰੀ ਨਹੀਂ ਆਉਂਦੀ ਭਾਈ ਤਦ ਤੱਕ ਇਹਨੇ ਬੈਠਣਾ ਹੀ ਹੈ ਇੱਥੇ। ਜਦੋਂ ਇਸ ਤੇ ਸਮਾਂ ਆਵੇਗਾ, ਜਦ ਇਹਦੇ ਵਾਲੀ ਗੱਡੀ ਆਏਗੀ ਲੈਣ ਵਾਸਤੇ, ਹੁਣ ਗੱਡੀ ਆਵੇ ਤੇ ਬੰਦਾ ਖੁਜਾ ਦੇਵੇ। ਹੁਣ ਗੱਡੀ ਆਈ ਹੋਈ ਹੈ ਭਾਈ, ਸੱਚਖੰਡ ਵਾਲੀ ਗੱਡੀ ਆਈ ਹੋਈ ਹੈ।
ਹੁਣ ਇਨਸਾਨ ਉਲਝਿਆ ਹੋਇਆ ਕਿ ਇੱਕ ਪਾਸੇ ਗੱਡੀ ਖੜੀ ਹੈ ਸੱਚਖੰਡ ਸਾਹਿਬ ਵਾਲੀ, ਵੀ ਸੱਚਖੰਡ ਨੂੰ ਚੜ੍ਹਨਾ, ਭਾਵ ਅਕਾਲ ਪੁਰਖ ਦੇ ਘਰ ਵੱਲ ਜਾਣਾ। ਦੂਸਰੇ ਪਾਸੇ ਖੜੀ ਹੈ ਭਾਈ ਉਹ ਚੁਰਾਸੀ ਲੱਖ ਜੂਨੀ ਵਾਲਿਆਂ ਦੀ, ਉਹਨਾਂ ਨੇ ਭਾਈ ਤੈਨੂੰ ਉਸ ਗੱਡੀ 'ਚ ਨਹੀਂ ਚੜ੍ਹਨ ਦੇਣਾ ਜਿਹੜੀ ਪ੍ਰਮਾਤਮਾ ਦੇ ਘਰ ਜਾਂਦੀ ਹੈ। ਉਹਨਾਂ ਨੇ ਤੈਨੂੰ ਅਨੇਕਾਂ ਲਾਲਚ ਦੇਣੇ ਆ ਕਿ ਆਪਾਂ ਵੀ ਅਕਸਰ ਹੁਣ ਧਾਰਮਿਕ ਸਥਾਨਾਂ ਵੱਲ ਜਾਂਦੇ ਆ, ਜ਼ਿਆਦਾ ਝੁਕਾਵ ਸਾਡਾ ਉਧਰ ਨੂੰ ਹੁੰਦਾ ਹੈ ਜਿੱਧਰ ਖਾਣ ਵਾਲੇ ਪਦਾਰਥ ਹੋਣ। ਇਹ ਨਹੀਂ ਹੈ ਕਿ ਜਿੱਧਰ ਭਾਈ ਵੱਧ ਗਿਆਨ ਹੈ, ਜਿੱਧਰ ਅਸਲ ਸੱਚ ਹੈ, ਉਧਰ ਨੂੰ ਸਾਡਾ ਸੰਬੰਧ ਥੋੜਾ ਘੱਟ ਹੀ ਹੁੰਦਾ, ਵਿਰਲੇ ਹੁੰਦੇ ਆ, ਤੇ ਪਰ ਖਾਣ ਵਾਲਿਆਂ ਦੀ ਗਿਣਤੀ ਵੱਧ ਜਾਂਦੀ ਹੈ। ਇਹ ਤਾਂ ਨਾਰਮਲ ਜਿਹੀ ਗੱਲ ਹੈ ਨਾ, ਆਮ ਹੀ ਗੱਲ ਹੈ ਵੀ ਜਿਸ ਧਾਰਮਿਕ ਸਥਾਨ ਤੇ ਖਾਣ ਪੀਣ ਦੇ ਪਦਾਰਥ ਵੱਧ ਹੋਣਗੇ ਉਧਰ ਨੂੰ ਜਾਣਾ, ਬਸ ਆਹੀ ਚੀਜ਼ ਲੱਭਣ ਚੱਲੇ ਹਾਂ ਅਸੀਂ। ਪਰ ਕਦੇ ਦੇਖਿਆ ਨਹੀਂ ਵੀ ਮੈਂ ਤਾਂ ਉਸ ਅਸਥਾਨ ਤੇ ਜਾਣਾ ਜਿੱਥੋਂ ਮੈਨੂੰ ਸੱਚ ਦਾ ਸਹੀ ਗਿਆਨ ਮਿਲੇ ਤੇ ਮੈਂ ਪਰਮਾਤਮਾ ਦੇ ਘਰ ਜਾਵਾਂ, ਕਿ ਉਸ ਵਾਹਿਗੁਰੂ ਦੇ ਘਰ ਮੇਰਾ ਜਾਣਾ ਹੋ ਜਾਵੇ। ਹੁਣ ਚੁਰਾਸੀ ਲੱਖ ਜੋਨੀ ਵਾਲੀ ਇਹ ਜਿਹੜੀ ਟ੍ਰੇਨ ਹੈ ਨਾ, ਇਹਨਾਂ ਨੇ ਲਾਲਚ ਬਹੁਤ ਦਿੱਤਾ ਹੋਇਆ ਵਾ, ਤੈਨੂੰ ਘਰ ਸੁੱਖ ਸੁਵਿਧਾ ਸਭ ਕੁਝ ਦਿੱਤੇ ਹੋਏ ਆ, ਖੋਹ ਲਏ ਤੇਤੋਂ ਸਬਰ ਸੰਤੋਖ, ਦੇਤਾ ਤੈਨੂੰ ਲਾਲਚ। ਇਸ ਲਾਲਚ ਨੂੰ ਤੈਨੂੰ ਦਿਖਾ ਦਿਖਾ ਕੇ ਨਾ, ਇਹ ਜੋ ਸੰਸਾਰ ਦੀ ਮਾਇਆ ਦੇਖ ਰਹੀ ਹੈ, ਇਹ ਸਾਰੀ ਜੋ ਗੱਡੀ ਖੜੀ ਹੈ ਨਾ, ਇਹ ਗੱਡੀ ਹੈ, ਟ੍ਰੇਨ ਹੈ, ਇਹ ਕਲਯੁਗ ਦੀ ਚੁਰਾਸੀ ਲੱਖ ਜੋਨ ਦੀ ਹੈ, ਸੱਚਖੰਡ ਵਾਲੀ ਨਹੀਂ ਹੈ। ਪਰ ਜਿਨ੍ਹਾਂ ਦਾ ਧਿਆਨ ਇਧਰੋਂ ਹਟ ਗਿਆ ਕਿ ਨਾ ਬਈ ਤੇ ਤੋਂ ਮੈਂ ਕੀ ਲੈਣਾ, ਤੇ ਤੇਰੇ ਲਈ ਟ੍ਰੇਨ ਚੜ੍ਹ ਕੇ ਤਾਂ ਭਾਈ ਦੁੱਖ ਤਕਲੀਫਾਂ ਹੀ ਨੇ, ਸੁੱਖ ਨਹੀਂ ਹੈ। ਸੁੱਖ ਹੈ ਉਸ ਵਾਹਿਗੁਰੂ ਦੇ ਘਰ ਵਿੱਚ, ਉਸ ਨਿਰੰਕਾਰ ਦੇ ਘਰ ਦੇ ਵਿੱਚ ਜਿੱਥੇ ਸਦੀਵ ਸੁੱਖ ਹੈ। ਪਰ ਉਧਰ ਤੈਨੂੰ ਕੋਈ ਲਾਲਚ ਨਹੀਂ ਦਿਖਾਉਣਾ ਕਿਸੇ ਨੂੰ ਕਿ ਧਰਮ ਵਾਲੇ ਜੋ ਸਹੀ ਧਰਮ ਹੈ ਨਾ, ਉੱਥੇ ਮੁਸ਼ਕਲਾਂ ਤਾਂ ਤੈਨੂੰ ਬਹੁਤ ਨਜ਼ਰ ਆਉਣਗੀਆਂ, ਸੰਕਟ ਆਉਣਗੇ। ਹੁਣ ਅੰਮ੍ਰਿਤ ਵੇਲਾ ਹੈ, ਇਹ ਕਿਤੇ ਹਰ ਇੱਕ ਦੇ ਨਸੀਬ 'ਚ ਹੈ। ਇੱਥੇ ਭਾਈ ਚੁਰਾਸੀ ਲੱਖ ਵਾਲੀ ਜੋਨ ਨੇ ਨਾ, ਟ੍ਰੇਨ ਨੇ, ਉਹਨਾਂ ਨੇ ਤੈਨੂੰ ਭਾਈ ਆਲਸ ਨੀਂਦਰਾਂ ਦੇ ਨਾਲ ਲਾਲਚ ਦਿੱਤਾ ਹੋਇਆ, ਟਿਕਿਆ ਰਹਿ, ਜਾਣਾ ਨਹੀਂ।
ਕਿ ਤੂੰ ਨਹੀਂ ਭਾਈ ਕਿਤੇ ਜਾਣਾ, ਸੁੱਤਾ ਰਹਿ। ਨਿੰਦਰਾ ਆਲਸ ਦਾ ਜ਼ੋਰ ਪਾ ਦਿੱਤਾ, ਬੰਦਾ ਆਲਸੀ ਹੋ ਜਾਂਦਾ, ਨੀਂਦ ਦਾ ਲਾਲਚ ਕਰਦਾ ਹੈ, ਪਰ ਉਹਦੇ ਕੋਲੋਂ ਸਬਰ ਸੰਤੋਖ ਖੋਹ ਲਏ। ਇਹ ਨਹੀਂ ਕਿ ਚਲੋ ਭਾਈ ਕੋਈ ਗੱਲ ਨਹੀਂ, ਮੈਨੂੰ ਇੰਨਾ ਸਮਾਂ ਮਿਲਿਆ ਸੀ, ਮੈਂ ਇੰਨਾ ਟਾਈਮ ਸੌਂ ਲਿਆ, ਹੁਣ ਉੱਠਾਂ, ਉੱਠ ਕੇ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਾਂ ਜਿਸ ਮਾਲਕ ਨੇ ਮੈਨੂੰ ਆਹ ਕੁਛ ਪਲ ਆਰਾਮ ਦੇ ਦਿੱਤੇ ਹੈ। ਪਰ ਇਨਸਾਨ ਲਾਲਚ ਬਸ ਭੁੱਲ ਜਾਂਦਾ ਹੈ ਸਭ ਕੁਛ, ਨਹੀਂ ਆਉਂਦਾ ਨਾ ਕਿ ਧਰਮ ਨੇ ਕੋਈ ਲਾਲਚ ਨਹੀਂ ਦੇਣਾ ਤੈਨੂੰ ਵੀ ਤੂੰ ਮੇਰੇ ਕੋਲ ਆਏਗਾ, ਮੈਂ ਤੈਨੂੰ ਘਰ-ਬਾਰ ਦੇ ਦੂੰ, ਗੱਡੀਆਂ ਮੋਟਰਾਂ ਆਉਂਦਿਆਂ ਸਾਰ ਨੂੰ। ਸਾਨੂੰ ਬਹੁਤਾ ਇਹੀ ਰਹਿੰਦਾ ਨਾ, ਸਾਡੇ ਮਨਾਂ 'ਚ ਇਹੀ ਰਹਿੰਦਾ ਹੈ। ਔਰ ਜਿੰਨੇ ਅਸੀਂ ਤੁਰੇ ਫਿਰਦੇ ਹਾਂ ਲਾਲਚ ਦੇ ਪੱਖ ਹੀ ਤੁਰੇ ਫਿਰਦੇ ਹਾਂ। ਧਰਮ ਵਾਲਾ ਗੁਣ ਮਾਤਰ ਕੇਵਲ ਤੋਂ ਕੇਵਲ ਵਿਰਲਿਆਂ ਦੇ ਵਿੱਚ ਹੈ, ਬਾਕੀ ਸਾਰੇ ਹੀ ਮਾਇਆ ਦੇ ਕਾਰਨ ਤੁਰੇ ਫਿਰੇ। ਘੁੰਗਰ ਬਾਧ ਭਏ ਰਾਮਦਾਸਾ, ਰੋਟੀਆਂ ਕੇ ਅਪਾਵਾ। ਇਹ ਤਾਂ ਭਾਈ ਰੋਜੀ ਰੋਟੀ ਵਾਸਤੇ ਤੁਰੇ ਫਿਰਦੇ ਆ ਵੀ ਧਰਮ ਦੇ ਨਾਲ ਵੀ ਰੋਜੀ ਰੋਟੀ ਕਮਾਈ ਜਾਂਦੀ ਹੈ, ਰੋਜੀ ਰੋਟੀ ਕਮਾਈ ਜਾਂਦੀ ਹੈ, ਪਰ ਧਰਮ ਕਮਾਉਣ ਦੀ ਖਾਤਰ ਆਪ ਗਵਾਈਏ ਤਾਂ ਸੋ ਪਾਈਏ। ਆਪਣਾ ਆਪ ਗਵਾਉਣਾ ਪੈਂਦਾ ਅਸਲ ਸੁੱਖ ਲੈਣ ਦੀ ਖਾਤਰ। ਕਿ ਸੱਚਖੰਡ ਵਾਲੀ ਟ੍ਰੇਨ ਜੇ ਚਾਹਨਾ ਨਾ, ਤੇ ਉਹਦੇ ਵਾਸਤੇ ਭਾਈ ਤੈਨੂੰ ਸਭ ਕੁਝ ਗਵਾਉਣਾ ਪੈਣਾ, ਪਾਉਣ ਦੀ ਇੱਛਾ ਨਾ ਰੱਖ। ਅਸੀਂ ਤਾਂ ਧਰਮ ਦੇ ਦੁਆਰ ਤੇ ਆਉਣੇ ਹੀ ਤਾਂ ਹੈ ਕਿ ਸਾਡੇ ਘਰ ਕੁਛ ਆਵੇ। ਹੁਣ ਤਿਉਹਾਰ ਆਏਗਾ, ਦੀਵਾਲੀ ਹੈ, ਕੱਲ੍ਹ ਹੀ ਆਉਣੀ ਹੈ ਨਾ, ਕੋਈ ਕੱਲ੍ਹ ਆ ਕੋਈ ਪਰਸੋਂ ਮਨਾ ਰਹੇ ਆ। ਚਲੋ ਸਦਾ ਦੀਵਾਲੀ ਸਾਹ ਦੀ ਅੱਠੇ ਪਹਿਰ ਬਸੰਤ, ਰੱਬ ਦੇ ਪਿਆਰੇ ਤਾਂ ਸਦਾ ਹੀ ਦੀਵਾਲੀਆਂ ਭਾਈ। ਉਹਨਾਂ ਦੇ ਅੰਦਰ ਹਮੇਸ਼ਾ ਗਿਆਨ ਵਾਲੀ ਜੋਤ ਜਗਦੀ ਹੈ। ਦੀਵਾਲੀ ਦਾ ਮਤਲਬ ਤਾਂ ਇਹੀ ਹੈ ਕਿ ਬਾਹਰ ਲੱਖਾਂ ਦੀਵੇ ਚੱਲਣੇ ਆ, ਕਰੋੜਾਂ ਚੱਲਣੇ ਆ, ਭਾਵੇਂ ਦੀਵਾਲੀ ਦਿਨ ਲੱਖਾਂ ਸੂਰਜ ਵੀ ਆ ਜਾਣ, ਕਰੋੜਾਂ ਚੰਦਰਮੇ ਵੀ ਆ ਜਾਣ, ਇੰਨਾ ਪ੍ਰਕਾਸ਼ ਹੋ ਵੀ ਗਿਆ ਨਾ, ਤਾਂ ਵੀ ਤੇਰੇ ਅੰਦਰ ਦਾ ਜੋ ਅਗਿਆਨਤਾ ਵਾਲਾ ਅੰਧੇਰਾ ਨਾ, ਇਹ ਨਹੀਂ ਮਿਟਣਾ। ਇਹਦੇ ਨਾਲ ਤੈਨੂੰ ਸੱਚਖੰਡ ਨਹੀਂ ਦਿਖਣਾ। ਅੰਦਰ ਗਿਆਨ ਵਾਲੀ ਜੋਤ ਜਗੂਗੀ, ਪਰਮਾਤਮਾ ਵਾਲੀ ਜੋਤ ਜਗੂਗੀ, ਤੇ ਉਹਦਾ ਦਰ ਤਦ ਹੀ ਦਿਖਣਾ ਵਾ। ਉਸ ਮਾਲਕ ਨੂੰ ਦੇਖਣ ਲਈ ਅੱਖਾਂ ਵੀ ਵਾਹਿਗੁਰੂ ਦੀਆਂ ਚਾਹੀਦੀਆਂ, ਉਹਨੂੰ ਸੁਣਨ ਵਾਸਤੇ ਵੀ ਕੰਨ ਵਾਹਿਗੁਰੂ ਵਾਲੇ ਚਾਹੀਦੇ ਆ। ਤੇਰਾ ਕੁਛ ਨਹੀਂ ਚੱਲਣਾ। ਇਹਨਾਂ ਅੱਖਾਂ ਨਾਲ ਤਾਂ ਤੈਨੂੰ ਮਿਲਣਾ ਹੀ ਨਾ। ਨਾਨਕ ਸੇ ਅੱਖੜੀਆਂ ਬਿਅੰਨ, ਜਿਨੀ ਦਿਸੰਦੋ ਮਾਂ ਫਿਰੀ। ਉਹ ਅੱਖ ਭਾਈ ਅਲੱਗ ਹੈ। ਕਹਿੰਦੇ ਜਿਹੜੀਆਂ ਤੂੰ ਅੱਖਾਂ ਲਈ ਬੈਠਾ, ਇਹਨਾਂ ਨਾਲ ਵਾਹਿਗੁਰੂ ਨਹੀਂ ਦਿਖਣਾ। ਭਾਵ ਉਹ ਅੱਖ ਵਾਹਿਗੁਰੂ ਦੇ ਕੋਲੇ ਹੀ ਹੈ, ਉਹਨੇ ਤੈਨੂੰ ਦੇਣੀ ਹੈ ਕਿ ਲੈ ਬਈ ਇਸ ਅੱਖ ਨਾਲ ਮੈਂ ਤੈਨੂੰ ਇਹ ਇੱਕ ਸੁਵਿਧਾ ਦਿੰਦਾ ਕਿ ਤੂੰ ਮੈਨੂੰ ਦੇਖ ਸਕਦਾ, ਕਿ ਤੂੰ ਭਾਈ ਮੈਨੂੰ ਦੇਖ ਸਕਦਾ ਵਾ, ਮੇਰੀ ਅੱਖ ਨਾਲ ਹੀ ਤੂੰ ਮੈਨੂੰ ਦੇਖ ਸਕਦਾ ਹੈ। ਅੱਖ ਵਾਹਿਗੁਰੂ ਵਾਲੀ ਲੈਣੀ ਹੈ, ਵਾਹਿਗੁਰੂ ਵਾਲੀ ਅੱਖ ਹੈ, ਗਿਆਨ ਵਾਲੀ ਅੱਖ ਹੈ। ਅੱਜ ਜੋ ਬਾਣੀ ਹੈ ਉਹਦੀ ਅੱਖ ਹੀ ਹੈ। ਇਹ ਜੋ ਪਾਵਨ ਪਵਿੱਤਰ ਗੁਰਬਾਣੀ ਸਰੂਪ ਹੈ, ਜੋ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਇਹ ਉਹਦੀ ਅੱਖ ਹੀ ਹੈ ਭਾਈ। ਹੁਣ ਅੱਖ ਹੋਵੇ ਤੇ ਅੱਖ ਤੇ ਪੱਟੀ ਬੰਨ੍ਹੀ ਹੋਵੇ ਤੇ ਫਿਰ ਦਿਖਣਾ ਥੋੜ੍ਹੀ ਹੈ। ਅੱਖਾਂ ਤਾਂ ਹੈਗੀਆਂ ਸੀ ਪਰ ਪੱਟੀ ਬੰਨ੍ਹੀ ਹੋਈ ਹੈ। ਸਾਡਾ ਵੀ ਹਾਲਤ ਕੁਛ ਐਸੀ ਹੀ ਹੈ। ਸਾਨੂੰ ਅਕਾਲ ਪੁਰਖ ਨੇ ਆਪਣੇ ਬੋਲ ਦੇ ਦਿੱਤੇ ਆ, ਸਮਝਾ ਦਿੱਤਾ ਹੈ। ਅਸੀਂ ਉਸ ਨੂੰ ਹੀ ਰੋਟੀਆਂ ਪਾਣੀਆਂ ਖਿਲਾਉਣ ਲੱਗੇ ਆ, ਬਰਫੀਆਂ ਖਾ ਲਾ, ਲੱਡੂ ਖਾ ਲਾ। ਆ ਦੇਖਿਓ ਨਾ ਵੀ ਕੀ ਕੁਛ ਅਸੀਂ ਜੋ ਕਰਦੇ ਆ, ਵੀ ਆਮ ਹੀ ਗੱਲ ਕਰੀਦੀ ਹੈ, ਬੇਨਤੀ ਕਰੀਦੀ ਹੈ। ਜਦੋਂ ਤੁਹਾਡਾ ਦੇਸ਼ ਵਿਦੇਸ਼ ਕਿਸੇ ਦਾ ਕੋਈ ਸੁੱਖ ਸੁਨੇਹਾ ਫੋਨ ਆਉਂਦਾ, ਉਸ ਆਵਾਜ਼ ਨੂੰ ਸੁਣ ਕੇ ਭਾਵੇਂ ਤੁਹਾਨੂੰ ਟੈਕਸਟ ਮੈਸੇਜ ਕੀਤਾ ਹੋਵੇ, ਲਿਖਿਆ ਹੋਵੇ, ਚਾਹੇ ਬੋਲਿਆ ਹੋਵੇ, ਗੱਲ ਤਾਂ ਇੱਕੋ ਹੀ ਹੋ ਜਾਂਦੀ ਹੈ ਵੀ ਜਿਹੜੀ ਆਵਾਜ਼ ਆਈ ਹੈ, ਕਦੇ ਫਿਕਰ ਪਿਆ ਵੀ ਆਪਣੀ ਗਰਮੀ ਬੜੀ ਹੈ, ਇਹਨੂੰ ਪੱਖਾ ਲਾ ਦਈਏ, ਏਸੀ ਲਾ ਦਈਏ, ਦੂਰੋਂ ਆਈ ਹੈ, ਭੁੱਖਾ ਨਾ ਹੋਵੇ। ਜੇ ਐਸਾ ਕੁਛ ਕਰੋਗੇ ਤੇ ਨੂੰਹ ਨੇ ਤਾਂ ਕਹਿਣਾ ਹੀ ਸੱਸ ਕਮਲੀ ਹੋ ਗਈ। ਇਹ ਹੋ ਗਈ ਨਾ ਫਿਰ ਵੀ ਕਮਲਿਆਂ ਵਾਲੀਆਂ ਗੱਲਾਂ ਕਰਦੇ ਆ। ਤੇ ਸਿੱਖਾ ਅੱਜ ਤੂੰ ਵੀ ਸਾਰਾ ਕਮਲਾ ਹੀ ਹੋਇਆ ਫਿਰਦਾ ਵਾਂ ਕਿ ਤੂੰ ਸਾਰੇ ਪਾਸੇ ਉਹ ਕਮਲਾ ਹੀ ਨਜ਼ਰ ਆਉਣਾ ਹੈ। ਉਹ ਸਤਿਗੁਰੂ ਅਕਾਲ ਪੁਰਖ ਦੇ ਬੋਲ ਆਏ ਨੇ, ਇਹਨਾਂ ਨੂੰ ਸੁਣਨਾ ਤੇ ਅਮਲ ਕਰਨਾ ਹੈ। ਤੇ ਕਰ ਕੀ ਰਿਹਾ ਤੂੰ? ਗੁਰੂ ਮਹਾਰਾਜ ਦੇ ਸਰੂਪ ਨੇ, ਸੰਭਾਲਣੇ ਨੇ, ਇਹਨਾਂ ਦੀ ਹਿਫਾਜ਼ਤ ਕਰਨੀ ਹੈ। ਠੀਕ ਹੈ, ਤੂੰ ਜਿੱਦਾਂ ਦਾ ਸਤਿਕਾਰ ਕਰਦਾ ਉਹ ਵੀ ਕਰਦਾ, ਪਰ ਇਸ ਸਤਿਕਾਰ ਦੇ ਚੱਕਰ ਵਿੱਚ ਤਾਂ ਤੂੰ ਅਸਲ ਸੱਚ ਭੁੱਲਿਆ ਫਿਰਦਾ ਨਾ ਵੀ ਇਹਨਾਂ ਨੂੰ ਮੈਂ ਬਚਨਾਂ ਨੂੰ ਮੰਨਣਾ, ਬਾਕੀ ਸਭ ਕੁਝ ਕਰੀ ਚੱਲ, ਪਰ ਉਹ ਸਭ ਕੁਝ ਕੀਤਾ ਤੇਰਾ ਸਫਲ ਨਹੀਂ ਹੋਣਾ ਜਿੰਨਾ ਚਿਰ ਤੂੰ ਮੰਨਦਾ ਨਹੀਂ ਕਿ ਬਚਨ ਸਤਿਗੁਰ ਅਕਾਲ ਪੁਰਖ ਦੇ ਅਸੀਂ ਮੰਨਣੇ ਹੈ। ਅਸੀਂ ਅਗਿਆਨਤਾ ਦੇ ਅੰਧੇਰੇ 'ਚ ਡੁੱਬੇ ਬੈਠੇ ਹਾਂ। ਸਾਡੀ ਅੱਖਾਂ ਦੇ ਉੱਤੇ ਅੱਖ ਹੁੰਦੇ ਹੋਏ ਵੀ ਇਹ ਉਹੀ ਅੱਖ ਹੈ, ਇਹ ਗੁਰਬਾਣੀ ਉਹੀ ਅੱਖ ਹੈ ਜਿਹੜੀ ਅੱਖ ਉਸ ਅਕਾਲ ਪੁਰਖ ਨੇ ਕਹਿ ਦਿੱਤਾ ਵੀ ਤੇਰੀਆਂ ਅੱਖਾਂ ਨਾਲ ਨਹੀਂ ਮੈਂ ਦਿਖਣਾ, ਭਾਵ ਮੈਂ ਤੇਰੀ ਸੋਚ ਦੇ ਨਾਲ ਨਹੀਂ ਦਿਖਣਾ ਤੈਨੂੰ, ਵੀ ਮੈਂ ਤੇਰੀ ਸਮਝ ਦੇ ਨਾਲ ਤੈਨੂੰ ਨਜ਼ਰ ਨਹੀਂ ਆਣਾ। ਤੂੰ ਮੈਨੂੰ ਦੇਖਣਾ ਚਾਹੁੰਦਾ ਤਾਂ ਉਹਦੇ ਵਾਸਤੇ ਅੱਖ ਵੀ ਮੇਰੀ ਹੋਊਗੀ, ਸੋਚ ਵੀ ਮੇਰੀ, ਗਿਆਨ ਵੀ ਮੇਰਾ ਹੀ ਹੋਊਗਾ। ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਇਹਦੇ ਨਾਲ ਤਾਂ ਵਾਹਿਗੁਰੂ ਦਿਖ ਸਕਦਾ। ਨਾਨਕ ਸੇ ਅੱਖੜੀਆਂ ਬਿਆਨ ਜਿਨੀ ਡਸੰਦੋ ਮਾ ਪ੍ਰੀ। ਪਰਮਾਤਮਾ ਦੇਖ ਨਜ਼ਰ ਆਏਗਾ, ਪਰ ਉਹ ਕਹਿੰਦਾ ਮੇਰੀ ਅੱਖ ਨਾਲ ਨਜ਼ਰ ਆਏਗਾ, ਤੇਰੀ ਅੱਖਾਂ ਦਾ ਕੋਈ ਮਤਲਬ ਨਹੀਂ ਇੱਥੇ। ਤੂੰ ਸੰਸਾਰ ਦੇਖਦਾ, ਇਹਨਾਂ ਤਾਂ ਉਲਝਿਆ ਬੈਠਾ ਵਾ, ਮਨੁੱਖ ਉਲਝਿਆ ਹੋਇਆ ਵਾ ਭਈ। ਇਹ ਜੋ ਮਨੁੱਖ ਹੈ ਨਾ, ਇਹ ਸੰਸਾਰ 'ਚ ਉਲਝਿਆ ਹੋਇਆ ਵਾ, ਦੂਸਰੇ ਨੂੰ ਦੇਖ ਦੇਖ ਕੇ ਇਹ ਉਲਝੀ ਜਾਂਦਾ ਵਾ, ਨਿਤ ਪ੍ਰਤੀ ਉਲਝਦਾ, ਇਸ ਉਲਝਣ ਤੋਂ ਨਹੀਂ ਨਿਕਲਦਾ। ਪਰ ਰੱਬ ਦੇ ਭਗਤ ਹੁੰਦੇ ਆ ਨਾ, ਉਹ ਕਦੇ ਨਹੀਂ ਉਲਝਦੇ। ਕਹਿੰਦੇ ਠੀਕ ਆ ਬਈ, ਆਏ ਆ ਇੱਥੇ ਬੈਠੇ ਆ, ਜਿੱਥੇ ਬੈਠੇ ਆ, ਜਿਵੇਂ ਸੰਸਾਰ 'ਚ ਆਏ ਆ, ਸਰੀਰ ਮਿਲਿਆ, ਇਹਨੂੰ ਖਾਣ ਪੀਣ ਨੂੰ ਪਦਾਰਥ ਚਾਹੀਦੇ ਆ, ਖਾਵਾਂਗੇ ਵੀ, ਪਹਿਨਣ ਵਾਸਤੇ ਚਾਹੀਦੇ ਤੇ ਪਹਿਨਾਂਗੇ ਵੀ ਭਾਈ। ਤੇ ਜਿੱਥੇ ਰਹਿਣਾ ਵਾ, ਮੀਂਹ ਕਣੀ ਧੁੱਪ ਛਾਂ ਤੋਂ ਬਚਣ ਲਈ ਮਕਾਨ ਵੀ ਬਣਾਉਣਾ, ਬਣਾਵਾਂਗੇ ਬਈ, ਮੈਨੂੰ ਥੋੜਾ ਸੋਹਣਾ ਲੱਗੇ ਉਹ ਵੀ ਕਰਾਂਗੇ। ਪਰ ਇਹ ਤਾਂ ਇੱਕ ਸੁਪਨੇ ਦੀ ਨਿਆਈ ਬਣਾਤਾ, ਮੇਰਾ ਕਿਹੜਾ ਪੱਕਾ ਟਿਕਾਣਾ ਹੈ? ਮੇਰਾ ਅਸਲ ਟਿਕਾਣਾ ਤਾਂ ਉਹ ਹੈ, ਅਸਲ ਟਿਕਾਣਾ ਤਾਂ ਉਹ ਹੈ ਕਿ ਜਿਸ ਟਿਕਾਣੇ ਤੋਂ ਮੈਂ ਪਤਾ ਨਹੀਂ ਜੁਗਾਂ ਜੁਗਾਂ ਤੋਂ ਘਰੋਂ ਬਾਹਰ ਹੋਇਆ ਵਾਂ, ਉਸ ਘਰ ਦੇ ਵਿੱਚ ਵਾਪਸ ਜਾਣਾ। ਉਹ ਘਰ ਹੈ ਪਰਮਾਤਮਾ ਦਾ ਘਰ ਹੈ, ਨਿਰੰਕਾਰ ਦਾ ਘਰ ਹੈ, ਅਕਾਲ ਪੁਰਖ ਦਾ ਘਰ ਹੈ। ਆਤਮਾ ਉੱਥੋਂ ਹੀ ਆਈ ਹੈ ਨਾ, ਤੇ ਉੱਥੇ ਹੀ ਸਮਾਣਾ ਇਸ ਨੇ, ਉੱਥੇ ਹੀ ਭੇਜਣਾ। ਪਰ ਉਹਦੇ ਵਾਸਤੇ ਵਾਹਿਗੁਰੂ ਕਹਿੰਦਾ ਤੈਨੂੰ ਮੈਂ ਇੱਕ ਵਾਰ ਘਰੋਂ ਭੇਜਿਆ, ਹੁਣ ਦੁਬਾਰਾ ਤੂੰ ਵਾਪਸ ਆਉਣਾ ਨਾ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਤੈਨੂੰ ਮੈਂ ਭੇਜਿਆ ਸੀ। ਪਰ ਇਹ ਸੰਸਾਰ ਵਿੱਚ ਜਿਉਂ-ਜਿਉਂ ਆਈ, ਜਦੋਂ ਵੀ ਆਈ, ਕਲਯੁਗ ਦੀਆਂ ਆ ਜਿਹੜੀਆਂ ਲਪਟਾਂ ਜਗ ਰਹੀਆਂ ਨਾ, ਇਹਨਾਂ ਵਿੱਚ ਜਲੀ ਸੜੀ ਬੈਠੀ ਹੈ। ਕਾਮ ਕ੍ਰੋਧ ਦੀਆਂ, ਲਾਲਚ ਦੀਆਂ, ਸਬਰ ਨਹੀਂ, ਸੰਤੋਖ ਨਹੀਂ ਹੈ, ਜੋ ਕੁਛ ਲੱਗਿਆ ਹੋਇਆ ਸਿਰਫ ਮਾਇਆ, ਧਨ ਦੌਲਤ, ਬਸ ਅਮੀਰ ਹੋਣ ਦਾ ਸੁਪਨਾ ਲਈ ਬੈਠਾ ਹੈ। ਭੁੱਲ ਹੀ ਜਾਂਦਾ ਹੈ ਕਿ ਭਈ ਅਮੀਰ ਤਾਂ ਮੈਂ ਹੋ ਜਾਊਂਗਾ, ਭਾਵੇਂ ਮੇਰੇ ਕੋਲ ਦੁਨੀਆ ਦਾ ਰਾਜ ਆ ਜਾਵੇ, ਪਰ ਮੇਰੇ ਰਾਜ ਨਾਲ ਜਾਣਾ ਨਹੀਂ ਹੈ। ਕਾਰੂ ਬਾਦਸ਼ਾਹ ਵਰਗੇ ਵੀ, ਉਹ ਵੀ ਭਾਈ ਸਾਰੀ ਦੁਨੀਆ ਦਾ ਧਨ ਦੌਲਤ ਇਕੱਠਾ ਕਰੀ ਬੈਠੇ ਸੀ। ਇੰਨਾ ਭਾਈ ਉਹਦੇ ਕੋਲ ਪੈਸਾ ਸੀ, ਜਦੋਂ ਉਹਦਾ ਖੁਦ ਦਾ ਪਿਤਾ ਮਰਿਆ ਨਾ, ਜੇ ਆਪਣੇ ਮਰਿਆਦਾ ਹੁੰਦੀ ਹੈ ਜੋ ਆਪਾਂ ਕਰਦੇ ਹਾਂ, ਆਪਾਂ ਵੀ ਲੱਗੇ ਬੈਠੇ ਹਾਂ ਇਹਦੇ ਕੰਮਾਂ ਵਿੱਚ, ਉਹਦੇ ਮੁਰਦੇ ਦੇ ਮੂੰਹ ਸਿੱਕੇ ਪਾਉਂਦੇ ਆ। ਹੁਣ ਉਹਦੇ ਵੀ ਭਾਈ ਉਹਦੇ ਮੋਹਰ ਪਾਈ ਮੂੰਹ 'ਚ, ਪਿਤਾ ਮਰੇ ਤੇ। ਰਾਜਾ ਕਹਿੰਦਾ ਇਹ ਕੀ ਹੈ? ਕਹਿੰਦੇ।